ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2/11 ਨੂੰ ਨਵੰਬਰ ਨੂੰ ਦੀਪ ਚੀਮਾ ਦਾ ਇੱਥੇ ਖੋਖਰ ਪੈਲੇਸ ਦੇ ਨੇੜੇ ਜਿਹੜਾ 6, 6:30, 7 ਵਜੇ ਇੱਕ ਬਰੂਟਲ ਮਰਡਰ ਕੀਤਾ ਗਿਆ ਸੀਗਾ। ਉਹਦੇ ਵਿੱਚ ਦੋ ਮੋਟਰਸਾਈਕਲਾਂ ਦੇ ਉੱਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਉੱਤੇ 302 ਦਾ ਪਰਚਾ ਦਰਜ ਹੈਗਾ। ਉਸ ਤੋਂ ਬਾਅਦ ਹੀ ਜੇਰੇ ਨਿਗਰਾਨੀ ਐਸਐਸਪੀ ਸਾਹਿਬ ਸੁਹੇਲ ਮੀਰ ਜੀ ਦੇ ਥੱਲੇ ਐਸਪੀਡੀ, ਡੀਐਸਪੀ ਸੰਜੀਵ, ਐਸਐਚਓਜ਼ ਜਿਹੜੇ ਹੈਗੇ ਨੇ, ਉਹ ਸਾਰੇ ਇਹ ਟੀਮਾਂ ਬਣਾਈਆਂ ਗਈਆਂ ਸੀ ਇਹਨਾਂ ਨੂੰ ਕਲਪਰੇਟਸ ਨੂੰ ਆਇਡੈਂਟੀਫਾਈ ਕਰਨ ਲਈ ਅਤੇ ਇਹਨਾਂ ਨੂੰ ਅਰੈਸਟ ਕਰਨ ਲਈ। ਬੜੀ ਮਿਹਨਤ ਤੇ ਮੁਸ਼ੱਕਤ ਨਾਲ ਸਾਰੀ ਬਟਾਲਾ ਪੁਲਿਸ ਨੇ ਇਹਨਾਂ ਜਿਹੜੇ ਸ਼ੱਕੀ ਜਿਹੜੇ ਆ ਪੰਜ ਜਿਹੜੇ ਹਥਿਆਰੇ ਸੀਗੇ, ਇਹਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਦੋ ਹਥਿਆਰੇ ਜਿਹੜੇ ਹਰਿੰਦਰ ਹੈਰੀ ਤੇ ਸੁਰਿੰਦਰ ਸੇਵੀ ਹੈ ਜਿਹੜੇ, ਉਹ ਪਹਿਲਾਂ ਗ੍ਰਿਫਤਾਰ ਹੋ ਚੁੱਕੇ ਸੀਗੇ। ਅੱਜ ਇਹ ਪਤਾ ਲੱਗਿਆ ਸੀਗਾ ਕਿ ਜਿਹੜੇ ਬਾਕੀ ਜਿਹੜੇ ਤਿੰਨ ਸੀਗੇ, ਜਿਹੜੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਸੀਗੇ, ਇੱਕ ਮੋਟਰਸਾਈਕਲ ਤੇ, ਦੂਸਰੇ ਮੋਟਰਸਾਈਕਲ ਤੇ ਤਿੰਨ ਜਾਣੇ ਸੀਗੇ। ਬਟਾਲਾ ਪੁਲਿਸ ਵੱਲੋਂ ਉਹਨਾਂ ਤਿੰਨਾਂ ਦੀ ਵੀ ਸ਼ਨਾਖਤ ਹੋ ਚੁੱਕੀ ਹੈ। ਉਹਨਾਂ ਦੇ ਵਿੱਚੋਂ ਮਾਨਿਕ ਜਿਹੜਾ ਅੱਜ ਜਿਸ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਕੁੱਲੀਆਂ ਪਿੰਡ ਦੇ ਵਿੱਚੋਂ ਵੱਲੋਂ ਆ ਕੇ ਤੇ ਇੱਧਰ ਨੂੰ ਕਾਲੇ ਰੰਗ ਦੇ ਮੋਟਰਸਾਈਕਲ ਤੇ ਆ ਰਿਹਾ ਹੈਗਾ। ਇੱਕ ਟਰੈਪ ਲਈ ਕੀਤਾ ਗਿਆ ਸੀਗਾ। ਜਿਸ ਤਰ੍ਹਾਂ ਹੀ ਉਹਨੂੰ ਅੱਗੇ ਆ ਕੇ ਰੋਕਿਆ ਗਿਆ, ਪੁਲਿਸ ਨੂੰ ਰੋਕਿਆ ਗਿਆ ਤੇ ਉਹਨੇ ਮੋਟਰਸਾਈਕਲ ਉਸ ਦੇ ਰੋਕ ਕੇ ਆਪਣੇ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਦੇ ਉੱਤੇ। ਜਵਾਬੀ ਫਾਇਰਿੰਗ ਦੇ ਵਿੱਚ ਉਹ ਇੰਜਰਡ ਹੋਇਆ ਤੇ ਪਰ ਉਸ ਨੂੰ ਓਵਰਪਾਵਰ ਕਰ ਲਿੱਤਾ ਗਿਆ ਤੇ ਉਸ ਨੂੰ ਨੀਅਰੈਸਟ ਹਸਪੀਟਲ ਦੇ ਵਿੱਚ ਉਸ ਨੂੰ ਜੇਰੇ ਇਲਾਜ ਭੇਜਿਆ ਗਿਆ। ਉਹ ਤਾਂ ਹਸਪੀਟਲ 'ਚ ਹੀ ਪਤਾ ਲੱਗਣਗਾ। ਹੁਣ ਇਹ ਜਾਣਗੇ ਅਫਸਰ ਸਾਹਿਬਾਨ, ਉੱਥੇ ਜੇਰੇ ਇਲਾਜ ਹੈਗਾ ਉਹਦਾ, ਉਹ ਫਿਰ ਉਸ ਤੋਂ ਬਾਅਦ ਹੀ ਪਤਾ ਲੱਗਿਆ।
ਇਕੱਲਾ ਹੀ ਸੀ ਜਿਹੜਾ ਪਾਣੀ?
ਹਾਂ, ਫਿਲਹਾਲ ਇਹ ਇਕੱਲਾ ਹੀ ਸੀਗਾ। ਇਸ ਨੂੰ ਤੁਹਾਨੂੰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹ ਇਹਨਾਂ ਦਾ ਜਿਹੜਾ ਜੱਗੂ ਭਗਵਾਨਪੁਰੀਆ ਗੈਂਗ ਦਾ ਤੇ ਡੋਨੀ ਬਲ ਦਾ ਆਪਸ ਦੇ ਵਿੱਚ ਜਿਹੜਾ ਗੈਂਗਵਾਰ ਚੱਲ ਰਹੀ ਹੈ ਤੇ ਉਹਦੀ ਇੱਕ ਕੜੀ ਦੇ ਵਿੱਚ ਇੱਕ ਇਹ ਗੈਂਗਵਾਰ ਸੀਗੀ, ਕਿਉਂਕਿ ਜਿਹੜਾ ਡੋਨੀ ਬਲ ਤੇ ਮਨ ਘਨਸ਼ਾਮਪੁਰੀਆ ਗੈਂਗ ਹੈਗਾ, ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਦੀਪ ਚੀਮਾ ਹੈਗਾ, ਇਹ ਜਿਹੜੇ ਇਹ ਜੱਗੂ ਮਤਲਬ ਇਹਨਾਂ ਦਾ ਬੰਦਾ ਹੈਗਾ ਤੇ ਜੱਗੂ ਭਗਵਾਨਪੁਰੀਆ ਨੂੰ ਲੱਗਦਾ ਸੀਗਾ ਕਿ ਇਹ ਇਹਨਾਂ ਨੂੰ ਸਪੋਰਟ ਕਰਦਾ ਹੈਗਾ ਤੇ ਇਹਨਾਂ ਦਾ ਸਿੰਪਥਾਈਜ਼ਰ ਹੈਗਾ। ਇਸ ਨੂੰ ਸਾਰੇ ਹਥਿਆਰਿਆਂ ਨੂੰ ਕੇਸ਼ਵ ਸ਼ਵਾਲਾ ਤੇ ਅੰਮ੍ਰਿਤ ਦਾਲਮ, ਜਿਹੜੇ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਨੇ, ਉਹ ਹੈਂਡਲ ਕਰ ਰਹੇ ਸੀਗੇ ਤੇ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਤੇ ਅਸੀਂ ਬਾਕੀ ਜਿਹੜੇ ਦੋ ਜਿਹੜੇ ਹਥਿਆਰੇ ਹੈਗੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ, ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਸਰ, ਲੱਗਦਾ
ਮੈਂ ਇਸ ਪਲੇਟਫਾਰਮ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਪੁਲਿਸ ਹੈ ਨਾ, ਪੰਜਾਬ ਪੁਲਿਸ ਬੜੀ ਸਕਸ਼ਮ ਹੈ ਔਰ ਬਟਾਲਾ ਪੁਲਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਚੰਗਾ ਕੰਮ, ਸਰਾਹਨੀय ਕੰਮ ਕੀਤਾ ਹੈਗਾ।
ਕ੍ਰਾਈਮ ਹੋਇਆ, ਇਸ ਗੱਲ ਤੋਂ ਮੁਨਕਰ ਨਹੀਂ ਕੀਤਾ ਜਾ ਸਕਦਾ, ਪਰ ਅਸੀਂ ਇਹ ਵਚਨਬੱਧ ਹਾਂ ਕਿ ਅਸੀਂ ਗੈਂਗਸਟਰਿਜ਼ਮ ਨੂੰ ਜੜ੍ਹੋਂ ਪੁੱਟ ਕੇ ਹੀ ਸਾਹ ਲਵਾਂਗੇ।
ਸਰ, ਜਿਹੜੀਆਂ ਵਾਰਦਾਤਾਂ ਹੋ ਰਹੀਆਂ ਤਕਰੀਬਨ ਗੈਂਗਵਾਰ ਹੀ।
ਗੈਂਗਵਾਰ ਹੈ, ਆਪਣਾ ਵਰਚਸਵ ਕਾਇਮ ਕਰਨ ਲਈ ਨਜਾਇਜ਼ ਹੱਤਿਆਵਾਂ ਵੀ ਕਰਾਈਆਂ, ਐਕਸਟੋਰਸ਼ਨਾਂ ਦੇ ਕਰਕੇ ਵੀ, ਤਾਂ ਕਿ ਜੋ ਇਹਨਾਂ ਦੀ ਦਹਿਸ਼ਤ ਹੋ ਸਕੇ ਤੇ ਇਹ ਐਕਸਟੋਰਸ਼ਨ ਕਰ ਸਕਣ। ਇਹ ਗੁੰਡੇ ਨੇ ਐਕਚੁਅਲੀ, ਇਹਨਾਂ ਨੂੰ ਜ਼ਿਆਦਾ ਗਲੋਰੀਫਾਈ ਕਰਨ ਦੀ ਲੋੜ ਨਹੀਂ ਹੈਗੀ। ਇਹ ਗੁਰੂਆਂ ਦੇ ਛੋਹ ਪ੍ਰਾਪਤ ਧਰਤੀ ਹੈਗੀ ਹੈ, ਇਸ ਦੇ ਵਿੱਚ ਇਸ ਗੰਦੇ ਐਲੀਮੈਂਟਾਂ ਨੂੰ ਜ਼ਿਆਦਾ ਵੱਡੇ ਵੱਡੇ ਨਾਮ ਦੇ ਕੇ ਇਹਨਾਂ ਨੂੰ, ਇਹ ਕੋਈ ਬਹੁਤ ਚੰਗਾ ਨਾਮ ਨਾਲ ਨਹੀਂ ਕੰਮ ਕਰ ਰਹੇ, ਇਹ ਗੰਦਾ ਕੰਮ ਹੀ ਹੈ ਤੇ ਗੰਦੇ ਹੀ ਨੇ। ਇਹਨਾਂ ਨੂੰ ਜਿੰਨਾ ਆਪਾਂ ਇਹਨਾਂ ਨੂੰ ਕ੍ਰਿਟਿਸਾਈਜ਼ ਕਰੀਏ ਔਰ ਜਿੰਨਾ ਇਹਨਾਂ ਨੂੰ ਭੰਡੀਏ, ਉਨਾ ਹੀ ਥੋੜ੍ਹਾ।
ਸ਼ਾਇਦ ਕਿਤੇ ਨਾ ਕਿਤੇ ਨੌਜਵਾਨ।
ਮੈਂ ਇਸ ਮਾਧਿਅਮ ਰਾਹੀਂ ਫਿਰ ਤੁਹਾਨੂੰ ਕਹਿੰਦਾ ਕਿ ਜਿਹੜੇ ਗੁੰਮਰਾਹ ਨੌਜਵਾਨ ਹੈ, ਉਹ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਮੇਨ ਸਟਰੀਮ ਦੇ 'ਚ ਆਓ। ਅਸੀਂ ਆਪਣਾ ਜੋ ਵੀ ਤੁਹਾਡਾ ਮਾੜਾ ਮੋਟਾ ਜਿਹੜਾ ਤੁਹਾਡਾ ਕ੍ਰਾਈਮ ਹੈਗਾ, ਆਪਣਾ ਲਾਅ ਆਫ the land ਨੂੰ ਫੇਸ ਕਰੋ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਰੀਹੈਬਿਲਿਟੇਸ਼ਨ ਦੇ ਵਿੱਚ ਜਾਂ ਉਹਦੇ ਵਿੱਚ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਜਿਸ ਦਾ ਜਿਹੜੇ ਇਸ ਦਲਦਲ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਆਉਣਾ ਚਾਹੀਦਾ। ਇਸ ਦਾ ਜਿਹੜਾ ਅੰਜਾਮ ਹੁੰਦਾ ਹੈ, ਉਹ ਜਿਹੜੇ ਇੱਕ ਗੈਂਗਸਟਰ ਦੀ ਲਾਈਫ ਹੈ ਉਹ ਜ਼ਿਆਦਾ ਨਹੀਂ ਹੁੰਦੀ। ਜਿਹੜੀ ਇਹਨਾਂ ਨੂੰ ਇਹ ਪ੍ਰਲੋਭਨ ਦੇ ਕੇ ਕਹਿੰਦੇ ਅਸੀਂ ਬਾਹਰ ਕੱਢ ਲਾਂਗੇ। ਤੁਸੀਂ ਦੇਖੋ ਕਿ ਪੰਜਾਬ ਪੁਲਿਸ, ਹਰਿਆਣਾ ਪੁਲਿਸ, ਸਾਰੇ ਅਸੀਂ ਬਾਹਰੋਂ ਵੀ ਸਾਰਿਆਂ ਨੂੰ ਵਾਰੀ-ਵਾਰੀ ਫੜ ਕੇ ਇੱਥੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇੱਥੇ ਜੋ ਕਾਨੂੰਨ ਉਹਨੂੰ ਸਜ਼ਾ ਦੇਊਗਾ, ਉਹ ਇੱਥੇ ਭੁਗਤਣਗੇ ਆਪਣੀ ਜਿਹੜੇ ਜੁਰਮਾਂ ਦੀ ਜਿਹੜੀ ਉਹਨਾਂ ਨੇ ਜੁਰਮ ਕੀਤੇ।
ਇਹ ਮਾਨਕ ਕਿੱਥੋਂ ਦਾ ਸੀ ਸਰ?
ਮਾਨਕ ਛਰਟ ਦਾ ਸੀ, ਅੰਮ੍ਰਿਤਸਰ। ਇਹਦੇ ਤੇ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਤੇ ਪਹਿਲਾਂ ਵੀ ਅਟੈਂਪਟ ਟੂ ਮਰਡਰ ਦੇ ਦੋ ਪਰਚੇ ਦਰਜ ਨੇ, ਇਹ ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਇਹ ਇਹਨਾਂ ਨਾਲ ਹੁਣ ਜੱਗੂ ਭਗਵਾਨਪੁਰੀਆ ਗੈਂਗ ਨਾਲ ਜੁੜਿਆ ਹੋਇਆ ਸੀ।
ਸਰ, ਇਹਦੇ ਗੋਲੀ ਕਿੱਥੇ ਲੱਗੀ ਹੈ?
ਗੋਲੀ ਮੈਂ ਇੱਥੋਂ ਪੁੱਛਿਆ ਜੀ, ਹਾਂਜੀ, ਲੈਫਟ ਲੈਗ, ਉਹਦੇ ਲੈਫਟ ਲੈਗ ਤੇ ਉਹਦੇ ਉੱਤੇ ਲੱਗੀ ਹੈਗੀ ਹੈ ਤੇ ਪਰ ਇਹਦੇ ਵਿੱਚ ਇਹ ਹੈ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਪੁਲਿਸ ਪਾਰਟੀ ਸੇਫ ਹੈਗੀ ਹੈ ਤੇ ਇਸ ਕਰਕੇ ਉਹਦਾ ਇਲਾਜ ਚੱਲ ਰਿਹਾ ਫਿਰ ਅਸੀਂ।
ਸਰ, ਜਿਹੜੇ ਦੋ ਤੁਸੀਂ ਹੋਰ ਦੱਸ ਰਹੇ ਹੋ ਕਿ ਬਾਈਕ ਤੇ ਸ਼ੇਰ ਸੀ, ਉਹ ਸ਼ਾਇਦ
ਹਾਂਜੀ,
ਦੱਸ ਰਹੇ ਨੇ ਕਿ ਪੁਲਿਸ ਸੋਰਸਸ ਨੂੰ ਇਹ ਪਤਾ ਸੀ ਕਿ ਦੋ ਹੋਰ।
ਨਹੀਂ, ਦੋ ਅਸੀਂ ਜਿਹੜੇ ਅਣਪਛਾਤੇ ਸੀ ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਹੈ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਦੇਖੋ, ਇਹ ਪੂਰੇ ਦੋ ਮੋਟਰਸਾਈਕਲਾਂ ਦੇ ਪੰਜ ਪੰਜ ਅਣਪਛਾਤੇ ਆਏ ਸੀ।
ਓਕੇ।
ਦੋ ਪਹਿਲਾਂ ਫੜੇ ਜਾ ਚੁੱਕੇ ਸੀ, ਹਰਿੰਦਰ ਹੈਰੀ ਤੇ ਸੁਰਿੰਦਰ ਸੈਵੀ, ਤੇ ਇਹਦੇ ਵਿੱਚੋਂ ਜਿਹੜੇ ਦੂਜਾ ਮੋਟਰਸਾਈਕਲ ਸੀ ਉਹ ਤੇ ਤਿੰਨ ਸਵਾਰ ਸੀਗੇ ਅਣਪਛਾਤੇ। ਉਹਨਾਂ ਦੇ ਵਿੱਚੋਂ ਇੱਕ ਮਾਨਕ ਸੀ ਜਿਹੜਾ ਅੱਜ ਬਰੀਫ ਐਕਸਚੇਂਜ ਆਫ ਫਾਇਰ ਦੇ ਨਾਲ ਓਵਰਪਾਵਰ ਕੀਤਾ ਤੇ ਅਰੈਸਟ ਕੀਤਾ ਬਟਾਲਾ ਪੁਲਿਸ ਨੇ। ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਐਸਐਸਪੀ ਸਾਹਿਬ ਨੇ, ਐਸਪੀਡੀ, ਡੀਐਸਪੀ ਸੰਜੀਵ ਨੇ, ਸਾਡੇ ਐਸਐਚਓ ਸਾਹਿਬਾਨ ਨੇ। ਇਹਨਾਂ ਨੇ ਬਹੁਤ, ਇਹਨਾਂ ਨੂੰ ਸੂਹ ਮਿਲੀ ਸੀ, ਇਹਨਾਂ ਨੇ ਬੜਾ ਬਿਨਾਂ ਟਾਈਮ ਗਵਾਏ ਇੱਥੇ ਨਾਕਾ ਲੇਹ ਕਰਕੇ ਤੇ ਕਾਬੂ ਕੀਤਾ ਹੈਗਾ ਤੇ ਤਾਂ ਕਿ ਜੋ ਲੋਕਾਂ ਦੇ ਵਿੱਚ ਕੌਨਫੀਡੈਂਸ ਬਹਾਲ ਹੋ ਸਕੇ। ਜਿਹੜਾ ਕੋਈ ਇੱਥੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਹਰ ਗੈਂਗਸਟਰਵਾਦ ਨੂੰ ਨਜਿੱਠਣ ਲਈ ਵਚਨਬੱਧ ਹੈਗੇ।